Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ ਦੀ ਥਾਣਾ ਸਿਟੀ ਪੁਲਿਸ ਵੱਲੋਂ ਇੱਕ ਕਤਲ ਦੇ ਮਾਮਲੇ 'ਚ ਤਿੰਨ ਵਿਅਕਤੀਆਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਬੀਤੀ ਵੀਹ ਜੂਨ ਨੂੰ ਜਲੰਧਰ ਰੋਡ ਤੇ ਇੱਕ ਝਗੜਾ ਹੋਇਆ ਸੀ, ਜਿਸ ਵਿੱਚ ਹਰਜੀਤ ਸਿੰਘ ਪੁੱਤਰ ਹਰਵਿੰਦਰ ਸਿੰਘ ਵਾਸੀ ਭੇੜ ਪੱਤਨ ਜੋ ਕਿ ਜ਼ਖਮੀ ਹੋਇਆ ਸੀ ਅਤੇ ਉਸ ਦੀ ਇਲਾਜ ਦੌਰਾਨ ਸਤਾਈ ਜੂਨ ਨੂੰ ਮੌਤ ਹੋਈ ਸੀ ਅਤੇ ਇਸੇ ਸਬੰਧ ਵਿੱਚ ਬਟਾਲਾ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਨਾਮ ਕਰਨ ਉਰਫ ਗੋਲੀ, ਹਰਪ੍ਰੀਤ ਸਿੰਘ ਅਤੇ ਤਰਵਿੰਦਰ ਸਿੰਘ ਹੈ। ਉਹਨਾਂ ਕਿਹਾ ਕਿ ਤਰਵਿੰਦਰ ਸਿੰਘ ਇੱਕ ਫੌਜੀ ਹੈ ਅਤੇ ਉਹ ਛੁੱਟੀ ਆਇਆ ਹੋਇਆ ਸੀ। ਉਹਨਾਂ ਕਿਹਾ ਕਿ ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਐਮ ਐਸ ਰਾਜਾ ਦੀ ਇਹ ਖਾਸ ਰਿਪੋਰਟ।
ਵੀਹ ਛੇ ਚੌਵੀ ਨੂੰ ਚਿੱਟੀ ਗਰਾਊਂਡ ਵਿੱਚ ਨਾ ਹਰਜੀਤ ਸਿੰਘ ਸਨ ਹਰਵਿੰਦਰ ਸਿੰਘ ਵਾਸੀ ਭੇਟ ਪੱਤਰ ਦਾ ਨਾ ਪੰਜ ਛੇ ਅਹ, ਵਿਅਕਤੀਆਂ ਨੇ ਸੱਟਾਂ ਮਾਰੀਆਂ ਹੋ ਜੇ, ਜੋ ਨਾ ਆਪਣਾ ਇੱਥੇ ਆਈਵੀ ਹਸਪਤਾਲ ਦਾਖਲ ਸੀ, ਜਿਸ ਦੀ ਨਾ ਸਤਾਈ ਤਰੀਕ ਨੂੰ ਮੌਤ ਹੋ ਗਈ। ਜਿਹਦੇ ਸੰਬੰਧ ਵਿੱਚ ਨਾ ਅਸੀਂ ਤਿੰਨ ਅਹ, ਦੋਸ਼ੀਆਂ ਨੂੰ ਕੱਲ੍ਹ ਅਰੈਸਟ ਕੀਤਾ, ਹਰਪ੍ਰੀਤ ਸਿੰਘ ਅਹ, ਹਰਪ੍ਰੀਤ ਸਿੰਘ, ਤਰਵਿੰਦਰ ਸਿੰਘ ਵਾਸੀ ਪੰਜਗਰਾਈਆਂ ਤੇ ਇੱਕ ਕਰਨ ਉਰਫ ਗੋਲੀ ਗਾਂਧੀ ਕੈਂਪ ਦਾ ਜੀ। ਇਹਨੂੰ ਤਿੰਨਾਂ ਅਰੈਸਟ ਕੀਤਾ ਜੀ। ਹਾਂਜੀ ਹਾਂਜੀ ਤਰਵਿੰਦਰ ਸਿੰਘ ਜਿਹੜਾ ਫੌਜੀ ਹੈ ਜੀ, ਇਹ ਛੁੱਟੀ ਆਇਆ ਜੀ।